ਜੀ।
जी, देखिए, जो प्रोग्रेसिव सिख फोरम है, it's a very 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 noble institution। उन्होंने फोकस किया है कि बा, बाकी जो बच्चे हैं, क्योंकि उन्होंने शुरुआत की थी गुरुद्वारे के बच्चे, जहाँ पे बच्चों के पास क्या कहते हो, कई कई लोग ऑर्फन थे, जिन लोगों के पास घर नहीं है या वो मीन्स नहीं है, वीकर सेक्शन से आते हैं, तो उनको मौका नहीं मिलता है, क्या कहते हो, ज़िंदगी में कुछ आगे बढ़ने के लिए।
I literally felt uh, appreciable towards each and every member of this faculty and also to the forum, Sikh Forum, uh, despite not being from that particular religion which they uh, overcast, but uh, still they provide me such an uh, incredible opportunity that I'm very thankful.
ਇੱਥੇ ਦੀ ਫੈਕਲਟੀ ਬਹੁਤ ਵਧੀਆ ਹੈ, ਪੂਰਾ ਪਰਿਵਾਰ ਵਰਗਾ ਮਾਹੌਲ ਹੈ ਇੱਥੇ ਔਰ ਵਾਈ ਪੀ ਐਸ ਐਫ ਜੋ ਸਾਡਾ ਸਾਰਾ ਖਰਚਾ ਚੱਕ ਰਹੇ ਨੇ। ਸਾਨੂੰ ਇੱਥੇ ਐਜੂਕੇਸ਼ਨ, ਫੂਡ, ਪੀ ਜੀ 'ਚ ਰਹਿਣਾ ਸਾਰਾ ਫਰੀ ਹੈ, ਸਾਨੂੰ ਕੋਈ ਖਰਚਾ ਨਹੀਂ ਆਪਣਾ ਕਰਨਾ ਪੈਂਦਾ।
ਇਸ ਵਾਸਤੇ ਕਿ ਇਹ ਸਰਵਿਸਿਜ਼ ਦੇ ਵਿੱਚ ਲੱਗੇ ਹੋਏ ਜਿਹੜੇ ਅਫਸਰਸ ਨੇ, ਉਹ ਪਾਲਿਸੀ ਮੇਕਿੰਗ ਔਰ ਡਿਸੀਜਨ ਮੇਕਿੰਗ ਦੇ ਵਿੱਚ ਆਪਣਾ ਯੋਗਦਾਨ ਦਿੰਦੇ ਨੇ। ਦੇਸ਼ ਨੂੰ ਕਿਸ ਦਿਸ਼ਾ 'ਚ ਲੈ ਕੇ ਜਾਣਾ ਹੈ, ਉਹਦੇ ਵਿੱਚ ਇਹਨਾਂ ਦਾ ਬਹੁਤ ਬੜਾ ਯੋਗਦਾਨ ਹੈ।
ਤੇ ਜੇ ਮੈਂ ਜਿਵੇਂ ਕਿਹਾ ਕਿ ਇੱਕ ਸੰਕਲਪ ਤੁਸੀਂ ਲਿਆ ਤਾਂ ਸ਼ੁਰੂਆਤ ਕੀਤੀ, ਹੁਣ ਅੱਗੇ ਚੱਲ ਕੇ ਨਾਲ ਦੀ ਨਾਲ ਜਿਹੜਾ ਹੈਗਾ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਦੇ ਨਾਲ ਜੁੜਿਆ, ਤਾਂ ਕਿਵੇਂ ਜਿਹੜਾ ਹੈਗਾ ਅੱਗੇ ਕੰਮ ਨੂੰ ਚੱਲ ਰਿਹਾ ਹੈ?
ਅ, ਸੰਕਲਪ ਤੋਂ ਜਿੱਦਾਂ ਤੁਹਾਨੂੰ ਪਤਾ ਹੀ ਹੈ, ਕਾਫੀ ਟਾਈਮ ਤੋਂ ਆਪਣਾ ਕੰਮ ਕਰ ਰਿਹਾ ਸੀ ਚੰਡੀਗੜ੍ਹ 'ਚ ਇਸ ਇਲਾਕੇ ਦੇ ਬੱਚਿਆਂ ਲਈ। To start it from the scratch, ਬਿਲਕੁਲ ਇੱਕ ਅਮ, ਸ਼ੁਰੂਆਤ ਤੋਂ ਇੱਥੇ ਸ਼ੁਰੂ ਕਰਨਾ, ਉਹ ਵੀ ਬਿਨਾਂ ਕਿਸੇ ਫਾਈਨੈਂਸ਼ੀਅਲ ਮਦਦ ਤੋਂ, ਇਹ ਬੜਾ ਮੁਸ਼ਕਿਲ ਅ, ਕੰਮ ਸੀ।
ਚੰਡੀਗੜ੍ਹ ਦੀ ਸੰਕਲਪ ਆਈਏਐਸ ਅਕੈਡਮੀ ਦੇ ਨਾਲ ਮਿਲ ਕੇ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਅਜਿਹੇ ਬੱਚਿਆਂ ਦੀ ਜ਼ਿੰਦਗੀ ਬਦਲ ਰਿਹਾ ਹੈ ਜੋ ਇੱਕ ਚੰਗੀ ਅਕੈਡਮੀ ਤੋਂ ਤਿਆਰੀ ਕਰਕੇ ਪ੍ਰਸ਼ਾਸਨਿਕ ਸੇਵਾਵਾਂ ਵਿੱਚ ਜਾਣਾ ਚਾਹੁੰਦੇ ਨੇ, ਪਰ ਪਰਿਵਾਰ ਦੀ ਆਰਥਿਕ ਹਾਲਤ ਦੀਆਂ ਬੇੜੀਆਂ ਉਹਨਾਂ ਦੇ ਪੈਰਾਂ ਨੂੰ ਰੋਕ ਲੈਂਦੀਆਂ ਨੇ। ਸੰਕਲਪ ਅਤੇ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਅਜਿਹੇ ਹੀ ਬੱਚਿਆਂ ਦੇ ਸੁਪਨਿਆਂ ਨੂੰ ਖੰਭ ਦੇਣ ਦਾ ਕੰਮ ਕਰ ਰਿਹਾ ਹੈ, ਤਾਂ ਜੋ ਕਾਬਲੀਅਤ ਹੋਣ ਦੇ ਬਾਵਜੂਦ ਵੀ ਕਿਸੇ ਬੱਚੇ ਦੀਆਂ ਅੱਖਾਂ 'ਚ ਚਮਕਦਾ ਸੁਨਹਿਰੀ ਭਵਿੱਖ ਦਾ ਸੁਪਨਾ ਦਮ ਨਾ ਤੋੜ ਸਕੇ। ਅਠਾਰਾਂ ਸਾਲ ਪਹਿਲਾਂ ਦੋ ਹਜ਼ਾਰ ਸੱਤ 'ਚ ਦਿੱਲੀ ਤੋਂ ਚੰਡੀਗੜ੍ਹ ਆਏ ਸੰਕਲਪ ਨੇ ਲੱਖ ਔਕੜਾਂ ਦੇ ਬਾਵਜੂਦ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਤੋਂ ਆਉਣ ਵਾਲੇ ਬੱਚਿਆਂ ਨੂੰ ਸਿਵਲ ਅਤੇ ਪ੍ਰਸ਼ਾਸਨਿਕ ਸੇਵਾਵਾਂ ਦੀਆਂ ਪ੍ਰੀਖਿਆ ਲਈ ਤਿਆਰ ਕਰਨ ਦਾ ਮਿਸ਼ਨ ਜਾਰੀ ਰੱਖਿਆ ਹੈ। ਜਨ ਵਿਕਾਸ ਸਿੱਖਿਆ ਸਮਿਤੀ ਤਹਿਤ ਚੱਲ ਰਹੀ ਸੰਕਲਪ ਆਈਏਐਸ ਅਕੈਡਮੀ ਦੇ ਪ੍ਰਮੁੱਖ ਚਰਨਜੀਤ ਰਾਏ ਸਮੇਤ ਇਸ ਨਾਲ ਜੁੜੇ ਮੇਜਰ ਜਨਰਲ ਨਵਨੀਤ ਕੁਮਾਰ, ਪ੍ਰੋਫੈਸਰ ਸੰਦੀਪਨ ਵਰਮਾ ਅਤੇ ਹੋਰ ਜੋ ਬਿਨਾਂ ਕਿਸੇ ਸਵਾਰਥ ਤੋਂ ਆਪਣਾ ਸਮਾਂ ਬੱਚਿਆਂ ਦਾ ਭਵਿੱਖ ਸਵਾਰਨ ਨੂੰ ਦੇ ਰਹੇ ਨੇ। ਉਹਨਾਂ ਸਾਹਮਣੇ ਵੀ ਸਭ ਤੋਂ ਵੱਡੀ ਚੁਣੌਤੀ ਉਹਨਾਂ ਬੱਚਿਆਂ ਲਈ ਸਪਾਂਸਰ ਲੱਭਣ ਦੀ ਹੀ ਆਉਂਦੀ ਸੀ ਜਿਨ੍ਹਾਂ ਦਾ ਪਰਿਵਾਰ ਆਰਥਿਕ ਪੱਖੋਂ ਚੰਡੀਗੜ੍ਹ ਵਰਗੇ ਸ਼ਹਿਰ ਵਿੱਚ ਬੱਚਿਆਂ ਦੀ ਪੜ੍ਹਾਈ ਤਾਂ ਦੂਰ, ਉਹਨਾਂ ਦੇ ਰਹਿਣ ਵਾਲੇ ਖਾਣੇ ਤੱਕ ਦਾ ਖਰਚ ਚੁੱਕਣ ਵਿੱਚ ਅਸਮਰੱਥ ਸੀ, ਜਿਸ ਵੱਲ ਆਪਣਾ ਹੱਥ ਵਧਾਇਆ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਨੇ। ਫੋਰਮ ਦੇ ਨੁਮਾਇੰਦੇ ਡਾਕਟਰ ਪ੍ਰਭਲੀਨ ਸਿੰਘ ਅਤੇ ਇਕਬਾਲ ਸਿੰਘ ਸਡਾਣਾ ਜ਼ਰੀਏ ਦੋ ਸਾਲ ਪਹਿਲਾਂ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਸੰਕਲਪ ਅਕੈਡਮੀ ਦੇ ਸੰਪਰਕ ਵਿੱਚ ਆਇਆ, ਫਿਰ ਜੁੜਿਆ ਅਗਲਾ ਕਾਰਵਾਂ। ਸੰਕਲਪ ਜਿੱਥੇ ਬੱਚਿਆਂ ਨੂੰ ਸਿਵਲ ਸੇਵਾ ਅਤੇ ਪ੍ਰਸ਼ਾਸਨਿਕ ਪ੍ਰੀਖਿਆ ਲਈ ਤਿਆਰੀ ਦੀ ਜ਼ਿੰਮੇਵਾਰੀ ਨਿਭਾ ਰਿਹਾ, ਉੱਥੇ ਹੀ ਸਿੱਖ ਫੋਰਮ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਦੇ ਬੱਚਿਆਂ ਦੀ ਪੜ੍ਹਾਈ ਤੋਂ ਲੈ ਕੇ ਹੋਸਟਲ ਦੇ ਖਰਚਿਆਂ ਦੀ ਜ਼ਿੰਮੇਵਾਰੀ ਸਾਂਭ ਰਿਹਾ ਹੈ। ਸੰਕਲਪ ਅਕੈਡਮੀ ਵਿੱਚ ਤਿਆਰੀ ਕਰ ਰਹੇ ਦੋ ਦਰਜਨ ਦੇ ਕਰੀਬ ਬੱਚਿਆਂ ਨੂੰ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਸਪਾਂਸਰ ਕਰ ਰਿਹਾ ਹੈ। ਚੰਡੀਗੜ੍ਹ ਦੇ ਸੈਕਟਰ ਉਨੱਤੀ ਵਿੱਚ ਸੇਵਾ ਭਾਰਤੀ ਦੀ ਇਮਾਰਤ ਦੇ ਬੇਸਮੈਂਟ ਵਿੱਚ ਚੱਲ ਰਹੀ ਸੰਕਲਪ ਆਈਏਐਸ ਅਕੈਡਮੀ 'ਚ ਜਦੋਂ Chardikla Time TV ਦੀ ਟੀਮ ਪਹੁੰਚੀ ਤਾਂ ਬੱਚਿਆਂ ਨੇ ਸੰਕਲਪ ਅਤੇ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਵੱਲੋਂ ਕੀਤੇ ਜਾ ਰਹੇ ਕਾਰਜ ਬਾਰੇ ਆਪਣੇ ਮਨ ਦੇ ਭਾਵ ਸਾਂਝੇ ਕੀਤੇ।
मैं अमितोज सिंह हूँ, यहाँ मैं आया हूँ हैदराबाद से। तो मैं संकल्प के बारे जो संस्था है इसके बारे में सुना है मैंने। जो मैंने सुना तो बड़ा प्रभावित हुआ था मैं इनकी जो क्या कहते हैं दानवीरता और जो फोकस करते हैं चैरिटी पे और साइमल्टेनियसली की सिविल सर्विसेज की जो कि ये जो माध्यम है ताकि जो बच्चे हैं अपॉर्चुनिटी मिले, और ऐसे नहीं कि बस सिटी से रिलेटेड, वो हर जगह पंजाब से लेते हैं वहाँ, ताकि जहाँ पे जो होनहार बच्चे हैं उनको एक अपॉर्चुनिटी मिले यहाँ पे आने के लिए।
जी, प्रोग्रेसिव सिख फोरम के बारे में आप क्या कहोगे, क्योंकि आप सिख आदमी हो सकता है कुछ ज़्यादा अच्छा बता दो। जी।
जी देखिए, जो प्रोग्रेसिव सिख फोरम है it's a very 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 noble institution. उन्होंने फोकस किया है कि बा, बाकी जो बच्चे हैं, क्योंकि उन्होंने शुरुआत की थी गुरुद्वारे के बच्चे, जहाँ पे बच्चों के पास क्या कहते हैं, कई लोग ऑर्फन थे, जिन लोगों के पास घर नहीं है या वो मीन्स नहीं है, वीकर सेक्शन से आते हैं, तो उनको मौका नहीं मिलता है क्या कहते हो ज़िंदगी में कुछ आगे बढ़ने के लिए। तो उन्होंने उन पे फोकस किया था ताकि उनको एक मौका दे जाए, ताकि बाकी जो हैं उन, उनके एक इक्वल फुटिंग पे बैठे।
ਕਿਸੇ ਨੇ ਮੈਨੂੰ ਮਤਲਬ ਇੱਥੋਂ ਦੀ ਬਾਰੇ ਦੱਸਿਆ ਸੀਗਾ ਕਿ ਇੱਥੇ ਇੱਕ ਬਹੁਤ ਵਧੀਆ ਐਜੂਕੇਸ਼ਨ ਪ੍ਰੋਵਾਈਡ ਕਰਵਾਈ ਜਾਂਦੀ ਹੈ। ਤਾਂ ਮੈਂ ਪਹਿਲਾਂ ਹੀ ਸੋਚ ਰਹੀ ਸੀਗੀ ਕਿ ਮੈਂ ਸਿਵਲ ਸਰਵਿਸਿਜ਼ ਲਈ ਪ੍ਰੀਪੇਅਰ ਕਰਨਾ, ਬਟ ਮੈਂ ਪਹਿਲਾਂ ਇੱਕ ਜੋਬ ਦੇ ਵਿੱਚ ਪ੍ਰਪੇ ਕਰ ਰਹੀ ਸੀਗੀ, ਤਾਂ ਮੈਨੂੰ ਜੋਬ ਛੱਡ ਕੇ ਮੈਨੂੰ, ਕਿਉਂਕਿ ਜੋਬ ਦੇ ਨਾਲ ਨਾਲ ਮੈਂ ਆਪਣੀ ਤਿਆਰੀ ਨਹੀਂ ਕਰ ਪਾ ਰਹੀ ਸੀਗੀ, ਸੋ ਉਹਦੇ ਲਈ ਟਾਈਮ ਜ਼ਿਆਦਾ ਚਾਹੀਦਾ ਹੁੰਦਾ ਪ੍ਰੈਪਰੇਸ਼ਨ ਦੇ ਲਈ। ਤਾਂ ਮੈਂ ਫਿਰ ਬਾਅਦ 'ਚ ਇੱਥੇ ਆਈ ਹਾਂ ਅਤੇ ਇੱਥੇ ਕੀ ਹੈ, ਸਭ ਤੋਂ ਪਹਿਲਾਂ ਮੈਨੂੰ ਵਾਈ ਪੀ ਐਸ ਐਫ ਦੇ ਥਰੂ ਮੈਨੂੰ ਇੱਥੇ ਪੜ੍ਹਨ ਦਾ ਮੌਕਾ ਮਿਲਿਆ, ਕਿਉਂਕਿ ਮੈਂ ਇੰਨਾ ਅਫੋਰਡ ਨਹੀਂ ਕਰ ਪਾ ਰਹੀ ਸੀ ਪਹਿਲਾਂ, ਕਿਉਂਕਿ ਬਾਕੀ ਇੰਸਟੀਚਿਊਟ ਦੇ ਵਿੱਚ ਦੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਫੀਸਿਸ ਲੈਂਦੇ ਨੇ, ਜਿਵੇਂ ਡੇਢ ਲੱਖ, ਦੋ ਲੱਖ ਦੇ ਕਰੀਬ। ਸੋ ਇੰਨਾ ਹਰੇਕ ਸਟੂਡੈਂਟ ਦੇ ਲਈ ਅਫੋਰਡ ਕਰਨਾ ਬਹੁਤ ਮੁਸ਼ਕਿਲ ਹੁੰਦਾ। ਸੋ ਮੈਂ ਥੈਂਕਫੁਲ ਹਾਂ ਇਸ ਵਾਈ ਪੀ ਐਸ ਐਫ ਸੰਸਥਾ ਦੀ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਇੱਥੇ ਪੜ੍ਹਨ ਦਾ। ਤਾਂ ਮੈਂ ਅੱਗੇ ਵੀ ਗੁਜ਼ਾਰਿਸ਼ ਕਰਾਂਗੀ ਸਟੂਡੈਂਟਸ ਨੂੰ ਅਤੇ ਉਹਨਾਂ ਦੇ ਪੇਰੈਂਟਸ ਨੂੰ, ਜੋ ਆਪਣੇ ਬ ਬੱਚਿਆਂ ਨੂੰ ਅੱਗੇ ਪੜ੍ਹਾਉਣਾ ਚਾਹੁੰਦੇ ਨੇ, ਸਿਵਲ ਸਰਵਿਸ ਦੇ ਵਿੱਚ ਯੂ ਪੀ ਐਸ ਦੀ ਪ੍ਰੈਪਰੇਸ਼ਨ ਕਰਵਾਉਣਾ ਚਾਹੁੰਦੇ ਨੇ, ਤੋ ਜ਼ਰੂਰ ਇੱਥੇ ਆਉਣ।
I literally felt uh, appreciable towards each and every member of this faculty and also to the forum, Sikh Forum, uh, despite not being from that particular religion which they uh, overcast, but uh, still they provide me such an uh, incredible opportunity that I'm very thankful.
Sir, अगर मैं संकल्प को एक लाइन में डिफ़ाइन करूं तो ये एक ऐसा प्लेटफॉर्म है जो उन लोगों के सपनों को साकार करने का एक बेहतरीन ज़रिया है जो शायद इस वजह से वंचित रह जाते हैं कि वो हाईली एक्सपेंसिव जो इंस्टीट्यूट्स हैं उनकी फ़ीस अफोर्ड नहीं कर सकते। और ये एक ऐसा प्लेटफॉर्म प्रोवाइड करता है जो करिकुलम स्टडी के साथ साथ हमें मोरल वैल्यूज़ और बेसिक वैल्यूज़ हमें सिखा रहा है और हमें एक बेहतर इंसान बनने में एक मेजर रोल प्ले कर रहा है।
मेरे पापा ने व्हाट्सएप पे वीडियो देखा था और उसमें बताते हैं कि वाई पी एस एफ के थ्रू यहाँ पे फ्री पीजी प्रोवाइड हो रहा है, फूड और एजुकेशन भी प्रोवाइड हो रहा है, तो इसलिए उन्होंने मेरा यहाँ पे नाम करवा दिया।
सर, मैं इस बैच में like I was totally from maths background, masters in mathematics, totally not aware about all this subjects. When I got to know about civil services, as usual मैंने बहुत इंस्टीट्यूट्स की फाइंड करी in Chandigarh only, but the one mock of this institute, like उसके बाद I thought that I belong to this only. और यहाँ का माहौल is like साथ साथ पढ़ाई के they make you a human first, grounded person, moral values you have to indulge it. So we have been in two times, we have been indulged with an I A S officers. हमारा गवर्नर हाउस में दो बार प्रोग्राम हो चुका है, हम face to face we have met I A S officers. ये wonderful opportunity only Sankalp can provide you. Twice in a year, a chance to meet I A S officers face to face, solving your questions on the spot. ये हमें मिला है दो बार।
ਮੈਂ ਦੋ ਸੰਸਥਾਵਾਂ ਨੂੰ ਬਹੁਤ ਥੈਂਕਫੁਲ ਕਰਦੀ ਹਾਂ, ਪਹਿਲੀ ਸੰਕਲਪ ਅਤੇ ਦੂਜੀ ਵਾਈ ਪੀ ਐਸ ਐਫ। ਸੰਕਲਪ ਜੋ ਸਾਨੂੰ ਐਜੂਕੇਸ਼ਨ ਪ੍ਰੋਵਾਈਡ ਕਰਾ ਰਹੇ ਨੇ, ਇੱਥੇ ਦੀ ਫੈਕਲਟੀ ਬਹੁਤ ਵਧੀਆ ਹੈ, ਪੂਰਾ ਪਰਿਵਾਰ ਵਰਗਾ ਮਾਹੌਲ ਹੈ ਇੱਥੇ। ਔਰ ਵਾਈ ਪੀ ਐਸ ਐਫ ਜੋ ਸਾਡਾ ਸਾਰਾ ਖਰਚਾ ਚੱਕ ਰਹੇ ਨੇ, ਸਾਨੂੰ ਇੱਥੇ ਐਜੂਕੇਸ਼ਨ, ਫੂਡ, ਪੀ ਜੀ 'ਚ ਰਹਿਣਾ ਸਾਰਾ ਫਰੀ ਹੈ, ਸਾਨੂੰ ਕੋਈ ਖਰਚਾ ਨਹੀਂ ਆਪਣਾ ਕਰਨਾ ਪੈਂਦਾ। ਅੱਧੀ ਰਾਤੀ ਵੀ ਜੇ ਪੀ ਜੀ ਸਾਨੂੰ ਦਿੱਕਤ ਆਉਂਦੀ ਹੈ ਤਾਂ ਅਸੀਂ ਸੰਕਲਪ 'ਚ ਜੋ ਟੀਚਰਸ ਹੈ, ਸੰਦੀਪਨ ਸਰ, ਰਾਏ ਸਰ, ਅੰਜੂ ਮੈਮ, ਅਸੀਂ ਇਹਨਾਂ ਨੂੰ ਕੰਟੈਕਟ ਕਰਦੇ ਹਾਂ। ਬੇਸ਼ੱਕ ਗਿਆਰਾਂ ਕਿਉਂ ਨਾ ਵੱਜ ਰਹੇ ਹੋਣ, ਇਹ ਹਮੇਸ਼ਾ ਸਾਡਾ ਫੋਨ ਚੱਕਦੇ ਨੇ, ਸਾਡੀ ਹਮੇਸ਼ਾ ਪਰੇਸ਼ਾਨੀ ਨੂੰ ਸੋਲਵ ਕੀਤਾ ਜਾਂਦਾ ਹੈ। ਅਤੇ ਸਾਨੂੰ ਕਦੀ ਐ ਨਹੀਂ ਕਿ ਵੀ ਅਸੀਂ ਮੰਮੀ ਪਾਪਾ ਤੋਂ ਦੂਰ ਹਾਂ। ਸ ਇੱਥੇ ਬਿਲਕੁਲ ਸਾਡੇ ਪੇਰੈਂਟਸ ਦੀ ਤਰ੍ਹਾਂ ਸਾਡੇ ਕੇਅਰ ਕਰਦੇ ਨੇ। ਅਤੇ ਅਗਰ ਕਿਸੇ ਨੂੰ ਵੀ ਮੇਰੇ ਵਰਗੇ ਕੋਈ ਜ਼ਰੂਰਤਮੰਦ ਹੈ, ਜਿਨ੍ਹਾਂ ਨੂੰ ਐਜੂਕੇਸ਼ਨ 'ਚ ਪੈਸੇ ਨਹੀਂ ਹੈ ਜਿਨ੍ਹਾਂ ਕੋਲ, ਅਤੇ ਮੇਰਾ ਇੱਕ ਸੁਪਨਾ ਸੀ ਆਈ ਪੀ ਐਸ ਆਫਿਸਰ ਬਣਨ ਦਾ, ਜੋ ਕਿ ਮੈਨੂੰ ਲੱਗਦਾ ਹੁਣ ਮੈਂ ਆਪਣਾ ਪੂਰਾ ਕਰਕੇ ਰਵਾਂਗੀ। ਇੰਨੀ ਐਜ ਪੈ ਪੈਸੇ ਨਹੀਂ ਸੀਗੇ ਕਿ ਮੈਂ ਦਿੱਲੀ 'ਚ ਐਜੂਕੇਸ਼ਨ ਅਫੋਰਡ ਕਰ ਪਾਵਾਂ, ਅਤੇ ਇਸ ਲਈ ਮੈਨੂੰ ਇਹ ਸੰਸਥਾ ਦਾ ਪਤਾ ਚੱਲਿਆ, ਮੈਂ ਇੱਥੇ ਆ ਕੇ ਆਪਣੀ ਐਜੂਕੇਸ਼ਨ ਲੈ ਰਹੀ ਹਾਂ।
ਉਧਰ ਸੰਕਲਪ ਆਈਏਐਸ ਅਕੈਡਮੀ ਚੰਡੀਗੜ੍ਹ ਦੇ ਪ੍ਰਮੁੱਖ ਸਾਬਕਾ ਚੀਫ ਇੰਜੀਨੀਅਰ ਚਰਨਜੀਤ ਰਾਏ ਅਤੇ ਗੈਲੈਂਟਰੀ ਅਵਾਰਡ ਨਾਲ ਸਨਮਾਨਿਤ ਮੇਜਰ ਜਨਰਲ ਨਵਨੀਤ ਕੁਮਾਰ ਨੇ ਸੰਕਲਪ ਆਈਏਐਸ ਅਕੈਡਮੀ ਦੇ ਸਫ਼ਰ ਅਤੇ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਦੇ ਉਪਰਾਲਿਆਂ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਹੈ।
ਤਾਂ ਪੂਰੀ ਕਿਸ ਤਰੀਕੇ ਦੇ ਨਾਲ ਇਹ ਇੱਥੇ ਚੱਲ ਰਹੀ ਹੈ, ਕਿਉਂਕਿ ਅਠਾਰਾਂ ਸਾਲ ਚੰਡੀਗੜ੍ਹ ਦੇ ਵਿੱਚ ਹੋ ਗਏ ਨੇ। ਪਹਿਲਾਂ ਸੰਕਲਪ ਜਿਹੜਾ ਹੈ ਉਹ ਚੰਡ ਦਿੱਲੀ ਸੀਗਾ, ਦਿੱਲੀ ਤੋਂ ਫਿਰ ਚੰਡੀਗੜ੍ਹ ਆਏ, ਤਾਂ ਹੁਣ ਪੰਜਾਬ, ਹਰਿਆਣਾ, ਹਿਮਾਚਲ ਤੇ ਚਾਹੇ ਜੰਮੂ ਕਸ਼ਮੀਰ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਆਈਏਐਸ ਦੀ ਜਿਹੜੀ ਹੈ ਇੱਥੇ ਪੜ੍ਹਾਈ ਕਰਵਾ ਰਹੇ ਨੇ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਸਰ Chardikla Time TV 'ਤੇ।
ਨਮਸਕਾਰ ਜੀ, ਧੰਨਵਾਦ ਜੀ, ਧੰਨਵਾਦ।
ਸਰ, ਸੰਕਲਪ ਦਾ ਜੇ ਗੱਲ ਕਰੀਏ ਤਾਂ ਸੰਕਲਪ ਦਾ ਜਿਹੜਾ ਹੁਣ ਤੱਕ ਦਾ ਸਫ਼ਰ ਹੈ, ਪਹਿਲਾਂ ਤਾਂ ਇਸ ਨੂੰ ਕਿਵੇਂ ਦੇਖਦੇ ਹੋ?
ਸੰਕਲਪ ਸੰਸਥਾ ਜਿਹੜੀ ਹੈ, ਇਹਦਾ ਸਾਡਾ ਪੁਰਜ਼ੋਰ ਕੋਸ਼ਿਸ਼ ਇਹੀ ਹੈ ਕਿ ਇੱਥੋਂ ਦੇਸ਼ ਦੀ ਸੇਵਾ ਵਾਸਤੇ ਯੰਗ ਬੱਚੇ ਨਿਕਲ ਕੇ I A S, I P S, I R S ਔਰ P C S, H C S ਐਸੇ ਜੈਸੀ ਸਰਵਿਸਿਜ਼ ਨੇ, ਇਹਨਾਂ ਦੇ ਵਿੱਚ ਜਾ ਕੇ ਬੱਚੇ ਆਪਣੇ ਕੰਮ ਕਰਕੇ ਦੇਸ਼ ਦੀ ਸੇਵਾ ਕਰਨ। ਵਿਸ਼ਾ ਇਹ ਹੈ ਕਿ ਓਨਲੀ ਇਹ ਸਰਵਿਸਿਜ਼ ਕਿਉਂ? ਇਸ ਵਾਸਤੇ ਕਿ ਇਹ ਸਰਵਿਸਿਜ਼ ਦੇ ਵਿੱਚ ਲੱਗੇ ਹੋਏ ਜਿਹੜੇ ਅਫਸਰਸ ਨੇ, ਉਹ ਪਾਲਿਸੀ ਮੇਕਿੰਗ ਔਰ ਡਿਸੀਜਨ ਮੇਕਿੰਗ ਦੇ ਵਿੱਚ ਆਪਣਾ ਯੋਗਦਾਨ ਦਿੰਦੇ ਨੇ। ਦੇਸ਼ ਨੂੰ ਕਿਸ ਦਿਸ਼ਾ 'ਚ ਲੈ ਕੇ ਜਾਣਾ ਹੈ, ਉਹਦੇ ਵਿੱਚ ਇਹਨਾਂ ਦਾ ਬਹੁਤ ਬੜਾ ਯੋਗਦਾਨ ਹੈ। ਇਸ ਵਾਸਤੇ ਅਸੀਂ ਇਹੀ ਸੋਚਿਆ ਕਿ ਇਹਨਾਂ ਦੇ ਇਹ ਸਾਡੇ ਬੱਚੇ ਨਿਕਲ ਕੇ ਉੱਥੇ ਆਈ ਏ ਐਸ ਜਾਂ ਆਈ ਪੀ ਐਸ ਦੇ ਵਿੱਚ ਲੱਗ ਕੇ ਪੀ ਸੀ ਐਸ ਜਾਣਗੇ ਅਤੇ ਜੋ ਜਿੱਥੇ ਬੈਠ ਕੇ ਜਿਹੜਾ ਕੰਮ ਕਰਨਗੇ ਉਹ ਦੇਸ਼ ਔਰ ਸਮਾਜ ਵਾਸਤੇ ਉਹਦੀ ਚਿੰਤਾ ਕਰਨਗੇ। ਇਹਦਾ ਹੀ ਕੋਸ਼ਿਸ਼ ਇੱਥੇ।
ਇੱਕ ਸੰਕਲਪ ਸੰਕਲਪ ਅਕੈਡਮੀ ਨੇ ਲਿਆ ਕਿ ਬੱਚਿਆਂ ਨੂੰ ਜੋ ਹੈ ਸਿਵਲ ਸਰਵਿਸ ਦੇ ਵਿੱਚ ਭੇਜਿਆ ਜਾਵੇ, ਜਿਹੜੇ ਕਿ ਮਾਦਾ ਰੱਖਦੇ ਨੇ ਪਰ ਉਹਨਾਂ ਨੂੰ ਕੋਈ ਗਾਈਡੈਂਸ ਨਹੀਂ ਮਿਲਦੀ ਜਾਂ ਫਿਰ ਆਰਥਿਕ ਪੱਖ ਤੋਂ ਉਹ ਕਮਜ਼ੋਰ ਨੇ। ਉਹਨਾਂ ਨੂੰ ਸੰਕਲਪ ਦੇ ਜ਼ਰੀਏ ਜਿਹੜਾ ਹੈਗਾ ਪੜ੍ਹਾਇਆ ਜਾ ਰਿਹਾ ਹੈ ਕਿਵੇਂ ਉਹ ਸਿਵਲ ਸਰਵਿਸ ਦੇ ਵਿੱਚ ਜਾਣ ਤੇ ਦੇਸ਼ ਦੀ ਸੇਵਾ ਕਰਨ। ਇਸ ਦੇ ਨਾਲ ਨਾਲ ਇੱਕ ਸੰਕਲਪ ਜਿਹੜਾ ਹੈਗਾ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਨੇ ਵੀ ਲਿਆ ਕਿ ਇਹਨਾਂ ਬੱਚਿਆਂ ਦੇ ਜਿਹੜਾ ਹੈਗਾ ਉਹ ਸੰਕਲਪ ਦੇ ਨਾਲ ਮਿਲ ਕੇ, ਇਸ ਅਕੈਡਮੀ ਨਾਲ ਮਿਲ ਕੇ ਅੱਗੇ ਹੋਰ ਇਸ ਨੂੰ ਵਧਾਇਆ ਜਾਵੇ। ਤਾਂ ਦੋਨੋਂ ਇਕੱਠੇ ਇਸ ਵੇਲੇ ਕੰਮ ਕਰ ਰਹੇ ਨੇ ਤਾਂ ਕਿ ਬੱਚੇ ਸਿਵਲ ਸੇਵਾ ਦੇ ਵਿੱਚ ਜਾਣ। ਸਾਡੇ ਨਾਲ ਮੇਜਰ ਜਨਰਲ ਨਵਨੀਤ ਕੁਮਾਰ ਜੀ ਨੇ, ਜਿਹੜੇ ਕਿ ਸੈਨਾ ਮੈਡਲ ਦੇ ਸਨਮਾਨਿਤ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਜਿਹੜੀ ਹੈਗਾ ਸੰਕਲਪ ਤੇ ਯੰਗ ਸਿੱਖ ਪ੍ਰੋਗਰੈਸਿਵ ਫੋਰਮ ਜਿਹੜਾ ਹੈਗਾ ਪੂਰਾ ਕੰਮ ਕਰ ਰਿਹਾ। ਸਰ ਨਮਸਕਾਰ।
ਨਮਸਕਾਰ,
ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਕਿਸ ਤਰੀਕੇ ਦੇ ਨਾਲ ਜਿਹੜਾ ਹੈ ਸੰਕਲਪ ਤੇ ਜੇ ਮੈਂ ਜਿਵੇਂ ਕਿਹਾ ਕਿ ਇੱਕ ਸੰਕਲਪ ਤੁਸੀਂ ਲਿਆ ਤਾਂ ਸ਼ੁਰੂਆਤ ਕੀਤੀ, ਹੁਣ ਅੱਗੇ ਚੱਲ ਕੇ ਨਾਲ ਦੀ ਨਾਲ ਜਿਹੜਾ ਹੈਗਾ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਵੀ ਨਾਲ ਜੁੜੇ ਹਨ, ਤਾਂ ਕਿਵੇਂ ਜਿਹੜਾ ਹੈਗਾ ਅੱਗੇ ਕੰਮ ਨੂੰ ਚੱਲ ਰਿਹਾ ਹੈ?
ਸੰਕਲਪ ਤੋਂ ਜਿੱਦਾਂ ਤੁਹਾਨੂੰ ਪਤਾ ਹੀ ਹੈ, ਕਾਫੀ ਟਾਈਮ ਤੋਂ ਆਪਣਾ ਕੰਮ ਕਰ ਰਿਹਾ ਸੀ ਚੰਡੀਗੜ੍ਹ 'ਚ ਇਸ ਇਲਾਕੇ ਦੇ ਬੱਚਿਆਂ ਲਈ। ਦੋ ਸਾਲ ਪਹਿਲਾਂ ਸੰਕਲਪ ਜਿਹੜਾ ਵਾਈ ਪੀ ਐਸ ਐਫ ਹੈ, ਯੰਗ ਪ੍ਰੋਗਰੈਸਿਵ ਸਿੱਖ ਫੋਰਮ, ਉਹਨਾਂ ਦੇ ਜਿਹੜੇ ਵਨ ਆਫ the main ਨੁਮਾਇੰਦੇ ਜਿਹੜੇ ਸੀ ਪ੍ਰੋਫੈਸਰ ਸਾਹਿਬ, ਤੇ ਉਹ ਸਾਡੇ ਜਿਹੜੇ ਚਰਨਜੀਤ ਰਾਏ ਜੀ ਨੇ, ਚੀਫ ਇੰਜੀਨੀਅਰ, ਉਹਨਾਂ ਦੇ ਸੰਕਲਪ 'ਚ ਆਏ ਸੰਕਲਪ 'ਚ ਆਏ ਤੇ ਉਹਨਾਂ ਨੇ ਜਦੋਂ ਗੱਲਬਾਤ ਹੋਈ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਅਸੀਂ ਇਸ ਤਰ੍ਹਾਂ ਬੱਚਿਆਂ ਨੂੰ ਆਈਏਐਸ ਦੀ ਟ੍ਰੇਨਿੰਗ ਕਰ ਰਹੇ ਦੇ ਰਹੇ ਹਾਂ ਤੇ ਵਾਈ ਪੀ ਐਸ ਐਫ ਜਿਹੜਾ ਹੈ, ਇਹ ਬੜਾ ਚੰਗਾ ਕੰਮ ਕਰ ਰਹੇ ਨੇ ਪੂਰੀ ਸੁਸਾਇਟੀ ਲਈ, ਸਪੈਸ਼ਲੀ ਉਹਨਾਂ ਬੱਚਿਆਂ ਲਈ those who are not very well off, ਜਿਨ੍ਹਾਂ ਜਿਹੜੇ ਅ, ਜਿਨ੍ਹਾਂ ਦੀ ਮਾਲੀ ਹਾਲਤ ਨਹੀਂ ਚੰਗੀ ਨਹੀਂ ਹੈ, ਉਹਨਾਂ ਦੀ ਬੜੀ ਮਦਦ ਕਰ ਰਹੇ ਨੇ ਵੇਰੀਅਸ ਫੀਲਡਸ, ਐਜੂਕੇਸ਼ਨ ਸਪੈਸ਼ਲੀ। ਤੇ ਉਹਨਾਂ ਨੇ ਜਿੱਦਾਂ ਤੁਸੀਂ ਕਿਹਾ ਸੰਕਲਪ, ਉਹਨੂੰ ਅ, ਉਹ ਕਹਿੰਦੇ ਨੇ ਕਿ ਬਈ "A journey of thousand miles starts with single step." ਤੇ ਉਹਨਾਂ ਨੇ ਵੀ ਇੱਕ ਸਟੈਪ ਲਿਆ ਅ, ਸੰਕਲਪ ਵੱਲੋਂ ਕਿ ਤੁਸੀਂ ਜਿਹੜਾ ਸਾਡੇ ਨਾਲ ਵੀ ਜੁੜੋ ਤੇ ਸਾਡੇ ਬੱਚਿਆਂ ਨੂੰ ਅ, ਇਸ ਤਰ੍ਹਾਂ ਟ੍ਰੇਨ ਕਰੋ ਤਾਂ ਕਿ ਉਹ ਵੀ ਸਿਵਲ ਸਰਵਿਸਿਜ਼ 'ਚ ਤੇ ਪੰਜਾਬ ਸਿਵਲ ਸਰਵਿਸਿਜ਼ 'ਚ, ਹਰਿਆਣਾ 'ਚ, ਇਹਨਾਂ 'ਚ ਆਪਣਾ ਅ, ਉਹਨਾਂ ਦਾ ਸਿਲੈਕਸ਼ਨ ਹੋ ਸਕੇ ਤੇ ਉਹਨਾਂ ਬੱਚਿਆਂ ਦਾ ਭਲਾ ਹੋ ਸਕੇ। ਤਾਂ ਇਸ ਤਰ੍ਹਾਂ ਉਹਨਾਂ ਨੇ ਸਾਨੂੰ ਅਪਰੋਚ ਕੀਤਾ ਤੇ ਸਾਨੂੰ ਬੜੀ ਖੁਸ਼ੀ ਹੋਈ ਉਹਨਾਂ ਦਾ ਮ, ਉਹਨਾਂ ਦਾ ਪੂਰਾ ਅ, ਤਰੀਕਾ ਦੇਖ ਕੇ, ਜਿਸ ਤਰ੍ਹਾਂ ਉਹ ਬੱਚਿਆਂ ਦੀ ਹੈਲਪ ਕਰ ਰਹੇ ਨੇ। Then we we got associated with each other ਜੀ।
ਸਰ, ਕੀ ਕੀ ਸਮਝਦੇ ਹੋ, ਜਦੋਂ ਸੰਕਲਪ ਸ਼ੁਰੂ ਹੋਇਆ ਸੀ ਤਾਂ ਜਿਵੇਂ ਸਾਡੀ ਪਹਿਲਾਂ ਵੀ ਆਫ ਰਿਕਾਰਡ ਗੱਲ ਹੋ ਰਹੀ ਸੀ ਕਿ ਬਹੁਤ ਸਾਰੀਆਂ ਦਿੱਕਤਾਂ ਆਈਆਂ, ਤੇ ਉਹਨਾਂ ਦੇ ਵਿੱਚ ਵੱਧਦੇ ਵੱਧਦੇ ਅੱਗੇ ਜਿਹੜੇ ਹੈ ਹੁਣ ਅੱਗੇ ਅ, ਬਹੁਤ ਕੁਝ ਅ, ਹੋਣ ਜਾ ਰਿਹਾ, ਚਾਹੇ ਉਹ ਜਗ੍ਹਾ ਦੀ ਗੱਲ ਹੋਵੇ ਜਾਂ ਹੋਰ ਫੰਡਿੰਗ ਦੀ ਗੱਲ ਹੋਵੇ, ਤਾਂ ਉਹਨੂੰ ਕਿਵੇਂ ਦੇਖਦੇ ਹੋ ਸ਼ੁਰੂਆਤੀ ਦੌਰ ਤੋਂ? ਕਿਉਂਕਿ ਦਿੱਲੀ ਤੋਂ ਸੰਸਥਾ ਚੱਲੀ, ਚੰਡੀਗੜ੍ਹ ਆਈ, ਫਿਰ ਤੁਸੀਂ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਦੇ ਬੱਚਿਆਂ ਲਈ ਦੇਖਿਆ ਕਿ ਦਿੱਲੀ ਦਿੱਕਤ ਹੁੰਦੀ ਹੈ, ਪਰ ਇੱਥੇ ਜਿਹੜਾ ਹੈਗਾ ਉਹਨਾਂ ਨੂੰ ਉਹ ਐਟਮੋਸਫੇਅਰ ਮਿਲ ਸਕੇ, ਤਾਂ ਸਫ਼ਰ ਕਿਵੇਂ ਦਾ ਰਿਹਾ?
ਇਹ ਸਫ਼ਰ ਅ, ਜਿੱਦਾਂ ਤੁਸੀਂ ਰਾਈਟਲੀ ਆਪਾਂ ਡਿਸਕਸ ਕੀਤਾ ਆ, ਇਹ ਬੜਾ ਮੁਸ਼ਕਿਲ ਸਫ਼ਰ ਰਿਹਾ। ਸਪੈਸ਼ਲੀ ਇੱਕ ਚੀਜ਼ ਤੋਂ to start it from the scratch, ਬਿਲਕੁਲ ਇੱਕ ਅਮ, ਸ਼ੁਰੂਆਤ ਤੋਂ ਇੱਥੇ ਸ਼ੁਰੂ ਕਰਨਾ, ਉਹ ਵੀ ਬਿਨਾਂ ਕਿਸੇ ਫਾਈਨੈਂਸ਼ੀਅਲ ਮਦਦ ਤੋਂ, ਇਹ ਬੜਾ ਮੁਸ਼ਕਿਲ ਅ, ਕੰਮ ਸੀ। ਕੋਈ ਜਗ੍ਹਾ ਨਹੀਂ ਸੀ, ਅਮ, ਕਦੀ ਮੰਦਿਰ ਤੇ ਕਦੀ ਗੁਰਦੁਆਰੇ 'ਚ ਤੇ ਕਦੀ ਅਮ, ਕਿਰਾਏ ਤੇ ਅਮ, ਅ, ਲੈ ਕੇ ਜਗ੍ਹਾ, ਉਹ ਸੰਕਲਪ ਨੂੰ ਚਲਾਉਣਾ ਜਿਹੜਾ ਇਹ ਬੜਾ ਔਖਾ ਕੰਮ ਸੀ। ਦੂਜਾ, ਆਲਰੇਡੀ ਤੁਹਾਨੂੰ ਪਤਾ ਹੈ ਕਿ ਕਾਫੀ ਸੰਸਥਾਏਂ ਜਿਹੜੀਆਂ ਪੈਸੇ ਲੈ ਕੇ, ਅ- ਚੰਗੇ ਪੈਸੇ ਲੈ ਕੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ, ਤੇ ਬੱਚਿਆਂ ਨੂੰ ਇੱਕ ਤਰ੍ਹਾਂ ਕੌਨਫੀਡੈਂਸ ਦੇਣਾ ਕਿ ਉਹ ਸਾਡੇ ਕੋਲ ਆ ਕੇ ਵੀ ਉਹ- ਉਹਨਾਂ ਨੂੰ ਅੱਛੀ ਸਕਸੈਸ ਮਿਲ ਸਕਦੀ ਹੈ, ਤਾਂ ਆਪਣੇ ਆਪ ਨੂੰ ਐਸਟੈਬਲਿਸ਼ ਕਰਨਾ, ਇਹ ਵੀ ਇੱਕ ਬਹੁਤ ਬੜਾ ਚੈਲੰਜ ਸੀ। ਇੱਕ ਅੱਛੀ ਫੈਕਲਟੀ ਨੂੰ ਚੂਜ਼ ਕਰਨਾ, ਉਹ ਵੀ ਇੱਕ ਹੋਰ ਅ, ਬੜਾ ਚੈਲੰਜ ਸੀ ਤੇ ਬੜੀ ਕ- ਮੁਸ਼ਕਿਲ ਦੌਰ ਰਿਹਾ। ਤੇ ਅ, ਸਾਡੇ ਜਿਹੜੇ ਅ, ਸੰਸਥਾਪਕ ਸੀ ਸ਼੍ਰੀ ਚਰਨਜੀਤ ਰਾਏ ਜੀ, ਰਿਟਾਇਰਡ ਚੀਫ ਇੰਜੀਨੀਅਰ, ਇਹ ਉਹਨਾਂ ਦੀ ਪੂਰੀ ਜਿਹੜਾ ਨਾ ਉਹਨਾਂ ਦਾ ਹੌਸਲਾ ਆ ਕਿ ਉਹ ਉਹਨਾਂ ਨੇ ਹਾਰ ਨਹੀਂ ਮੰਨੀ ਤੇ ਪਿਛਲੇ ਦਸ ਸਾਲ ਤੋਂ ਜਿਹੜਾ ਆ ਆਪਣਾ ਸੰਕਲਪ ਹੈ, ਉਹ ਇੱਥੋਂ ਸੈਕਟਰ ਉਨੱਤੀ ਪਲਾਟ ਨੰਬਰ ਇੱਕ, ਸੇਵਾ ਭਾਰਤੀ ਜਿਹੜੀ ਬਿਲਡਿੰਗ ਹੈ, ਇਹਦੇ ਚੋਂ ਚੱਲ ਰਿਹਾ ਹੈ programme, and now we are reasonably established. ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਅ, ਇਹ ਅਥਕ ਅ, ਪਰਿਸ਼ਰਮ ਦੇ ਨਾਲ ਅ, ਸਭੀ ਜਿਹੜੇ ਆਪਣੇ ਰ- ਰਾਏ ਸਾਹਿਬ ਤੇ ਨਾਲੇ ਜਿਹੜੇ ਸਾਡੇ ਹੋਰ ਲੋਕ ਜੁੜੇ ਹੋਏ ਆ, ਉਹਨਾਂ ਦੀ ਅ, ਮਿਹਨਤ ਨਾਲ ਹੁਣ ਸਾਨੂੰ ਹਰਿਆਣਾ ਗਵਰਨਮੈਂਟ ਨੇ ਅ, ਦੋ ਕਨਾਲ ਦਾ ਪਲਾਟ ਦਿੱਤਾ ਹੈ ਸਤਾਈ ਸੈਕਟਰ 'ਚ। ਤੇ ਨਾਓ ਆਉਣੇ ਵਾਲੇ ਸਮੇਂ 'ਚ ਅ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਸੰਕਲਪ ਜਿਹੜਾ ਆ, it will be one of the leading institute in the country for the I A S coaching.